ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਅਵਤਾਰ ਪੁਰਬ ਜੋ ਪੰਦਰਾਂ ਨਵੰਬਰ ਨੂੰ ਹੈ, ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਜੋ ਗੁਰਦੁਆਰਾ ਸਾਹਿਬ ਤੋਂ ਬੜੇ ਪਿਛਲੇ ਸਮੇਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਅੰਮ੍ਰਿਤ ਵੇਲੇ ਦੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ। ਤੇਰਾਂ ਨਵੰਬਰ ਨੂੰ ਜੋ ਗੁਰਦੁਆਰਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਹੈ, ਜਿਸ ਵਿੱਚ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਅੱਜ ਚੌਦਾਂ ਤਰੀਕ ਨੂੰ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਜੋ ਖੂਨਦਾਨ ਕੈਂਪ ਜੋ ਲਗਾਇਆ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਸੰਗਤਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਹੈ, ਤੇ ਸੰਗਤਾਂ ਨੂੰ ਬੇਨਤੀ ਹੈ ਜੋ ਇੱਕ ਸੌ ਪਚਵੰਜਾ ਜੋ ਯੂਨਿਟ ਯੂਨਿਟ ਆ ਕੇ ਦੇਣ, ਖੂਨ ਦਾਨ ਕਰਨ। ਜੋ ਸਭ ਤੋਂ ਵੱਡਾ ਜੋ ਦਾਨ ਹੈ ਸੰਸਾਰ ਦੇ ਵਿੱਚ, ਉਹ ਖੂਨ ਦਾਨ ਹੈ, ਜਿਸ ਵਿੱਚ ਕੋਈ ਧਰਮ ਨਹੀਂ ਵੇਖਿਆ ਜਾਂਦਾ, ਕੋਈ ਈਸਾਈ ਧਰਮ ਹੈ ਜਾਂ ਸਿੱਖ ਧਰਮ ਹੈ ਜਾਂ ਹਿੰਦੂ ਧਰਮ ਹੈ ਜਾਂ ਹੋਰ ਕੋਈ ਧਰਮ ਹੈ, ਇਸ ਵਿੱਚ ਕਿਸੇ ਧਰਮ ਨੂੰ ਨਹੀਂ ਵੇਖਿਆ ਜਾਂਦਾ। ਜੇ ਕਿਸੇ ਨੂੰ ਖੂਨ ਦੇਣ ਦੀ ਲੋੜ ਪੈਂਦੀ ਹੈ ਤੇ ਹਰ ਇੱਕ ਦਾ ਖੂਨ ਦਿੱਤਾ ਜਾ ਸਕਦਾ ਹੈ। ਇਸੇ ਤਰ੍ਹਾਂ ਸੰਗਤਾਂ ਨੂੰ ਬੇਨਤੀ ਹੈ ਜੋ ਵੱਧ ਤੋਂ ਵੱਧ ਗੁਰਦੁਆਰਾ ਸਿੱਖ ਸਨਾਤਨ ਧਰਮਸ਼ਾਲਾ ਵੱਡਾ ਗੁਰਦੁਆਰਾ ਸਾਹਿਬ ਵਿਖੇ ਆ ਕੇ ਖੂਨ ਦਾਨ ਕਰੋ, ਜੋ ਬਹੁਤ ਵੱਡੀ ਸੇਵਾ ਹੈ। ਜੋ ਕੱਲ੍ਹ ਪੰਦਰਾਂ ਨਵੰਬਰ ਨੂੰ ਜੋ ਗੁਰਦੁਆਰਾ ਸਾਹਿਬ ਵਿਖੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜੋ ਸਤਿਗੁਰਾਂ ਜੀ ਦੇ ਅਵਤਾਰ ਦਿਹਾੜਿਆਂ ਨੂੰ ਸਮਰਪਿਤ ਜੋ ਕੀਰਤਨ ਦਰਬਾਰ, ਕਥਾ ਵਿਚਾਰਾਂ ਹੋਣਗੀਆਂ। ਫਿਰ ਉਸੇ ਰਾਤ ਹੀ ਰਾਤਰੀ ਦੇ ਦੀਵਾਨ ਸਜਾਏ ਜਾਣਗੇ, ਜੋ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋ ਦੀਵਾਨ ਸਜਣਗੇ। ਉਪਰੰਤ ਜੋ ਸਰਦਾਰ ਜਗਤ ਸਿੰਘ ਆਵਲਾ ਦੀ ਅਕੈਡਮੀ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਜਾਣਗੇ, ਨਾਲ ਨਾਲ ਆਤਿਸ਼ਬਾਜ਼ੀ ਹੋਏਗੀ। ਆਈਆਂ ਹੋਈਆਂ ਸਰਬੱਤ ਸੰਗਤਾਂ ਨੂੰ ਜੋ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘਾਂ ਵੱਲੋਂ ਸਤਿਗੁਰਾਂ ਜੀ ਦੇ ਅਵਤਾਰ ਦਿਹਾੜਿਆਂ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਸਾਹਿਬ 'ਚ ਖੂਨਦਾਨ ਕੈਂਪ ਜਿਹੜਾ ਲੱਗਾ, ਇਹ ਮੈਡੀਕਲ ਕਾਲਜ ਫਰੀਦਕੋਟ ਵੱਲੋਂ ਲਗਾਇਆ ਗਿਆ ਤੇ ਅ, ਗੁਰਦੁਆਰਾ ਸਾਹਿਬ ਦੀ ਟੀਮ ਵੱਲੋਂ ਲਗਾਇਆ ਗਿਆ। ਸਿੱਖ ਸਨਾਤਨ ਧਰਮਸ਼ਾਲਾ ਵੱਡਾ ਗੁਰਦੁਆਰਾ ਗੁਰੂ ਸਾਹਿਬ ਵੱਲੋਂ ਇਹ ਅ, ਕੈਂਪ ਲਗਾਇਆ ਗਿਆ।
ਜੋ ਕਿ ਗੁਰਪੁਰਬ ਦੀ ਅ, ਖੁਸ਼ੀ 'ਚ ਲਗਾਇਆ ਗਿਆ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ, ਗੁਰੂ ਸਾਹਿਬ ਲੋਕਾਂ ਨੂੰ?
ਸੰਗਤ ਨੂੰ ਇਹ ਕਹਿਣਾ ਚਾਹਾਂਗੇ ਕਿ ਇਹਦੇ 'ਚ ਵੱਧ ਚੜ੍ਹ ਕੇ ਖੂਨਦਾਨ ਕਰੋ, ਵੱਧ ਚੜ੍ਹ ਕੇ ਹਿੱਸਾ ਲਵੋ, ਜੋ ਕਿ ਖੂਨ ਦੂਸਰੇ ਮਰੀਜ਼ਾਂ ਦੇ ਕੰਮ ਆ ਸਕੇ।
ਮੈਂ ਬਲਵਿੰਦਰ ਸਿੰਘ ਕਲਸੀ, ਰਾਮਗੜ੍ਹੀਆ ਅਕਾਲ ਜਥੇਬੰਦੀ ਸੂਬਾ ਪ੍ਰਧਾਨ। ਅੱਜ ਦੇ ਖੂਨਦਾਨ ਕੈਂਪ ਦਾ ਉਦਘਾਟਨ ਕੀਤਾ ਗਿਆ ਆਵਲਾ ਸਾਹਿਬ ਵੱਲੋਂ। ਅੱਜ ਅਸੀਂ ਸੰਗਤਾਂ ਨੂੰ ਵੱਧ ਤੋਂ ਵੱਧ ਪ੍ਰੇਰਨਾ ਕਰਦੇ ਹਾਂ ਕਿ ਸਿੱਖ ਸਨਾਤਨ ਗੁਰਦੁਆਰਾ ਸਾਹਿਬ ਆਓ ਤੇ ਖੂਨਦਾਨ ਦਿਓ। ਖੂਨਦਾਨ ਮਹਾ ਕਲਿਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਤੁਸੀਂ ਖੂਨਦਾਨ ਦਿੱਤਾ ਹੈ, ਸੰਗਤ ਨੂੰ ਕੀ ਕਹਿਣਾ ਚਾਹੋਗੇ?
ਇਹ ਗੁਰਪੁਰਬ ਤੇ ਅ, ਤਿਉਹਾਰ ਤੇ ਅਸੀਂ ਖੂਨਦਾਨ ਕਰ ਰਹੇ ਹਾਂ। ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ ਕਿ ਸਭ ਨੂੰ ਬੇਨਤੀ ਹੈ ਸਭ ਵੱਧ ਤੋਂ ਵੱਧ ਖੂਨਦਾਨ ਕਰਨਾ। ਗੁਰਦੁਆਰਾ ਆਪਣੇ ਸਿੱਖ ਸਨਾਤਨ ਧਰਮਸ਼ਾਲਾ, ਵੱਡਾ ਗੁਰਦੁਆਰਾ ਊਧਮ ਸਿੰਘ ਚੌਕ ਦੇ ਵਿੱਚ।
ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਇਹ ਉਪਰਾਲਾ ਸ਼ਾਇਦ ਪਹਿਲੀ ਵਾਰੀ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਵਾਸਤੇ। ਸਗੋਂ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਨਾ।